ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਇਹ ਉਹੀ ਪੰਜਾਬ ਹੈ ਜੋ ਹਮੇਸ਼ਾ ਜਦੋਂ ਵੀ ਦੂਜੀਆਂ ਸਟੇਟਾਂ ਦੇ ਵਿੱਚ ਕੋਈ ਮੁਸੀਬਤ ਆਣ ਪੈਂਦੀ ਹੈ ਤਾਂ ਭੱਜ ਕੇ ਨਾਲ ਖੜਦਾ ਹੈ, ਪਰ ਜਦੋਂ ਅੱਜ ਪੰਜਾਬ ਉੱਪਰ ਵਕਤ ਪਿਆ ਤਾਂ ਕੋਈ ਵੀ ਨਾਲ ਖੜਾ ਨਹੀਂ ਦਿਖਾਈ ਦੇ ਰਿਹਾ। ਪੰਜਾਬ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੋਂ ਦੀ ਮਿੱਟੀ, ਇੱਥੋਂ ਦੀ ਹਵਾ ਦੇ ਵਿੱਚ ਕੁਝ ਅਜਿਹਾ ਜਾਦੂ ਹੈ ਕਿ ਅੱਜ ਇਸ ਮੁਸ਼ਕਲ ਘੜੀ ਦੇ ਵਿੱਚ ਵੀ ਪੰਜਾਬ ਦੇ ਲੋਕਾਂ ਦੇ ਹੌਸਲੇ ਬੁਲੰਦ ਨੇ, ਚੜ੍ਹਦੀ ਕਲਾ ਦੇ ਵਿੱਚ ਨੇ। ਇੱਥੇ ਅਸੀਂ ਜ਼ਿਕਰ ਕਰਨਾ ਚਾਹਾਂਗੇ ਪੰਜਾਬ ਦੀ ਫਿਲਮ ਤੇ ਸੰਗੀਤ ਇੰਡਸਟਰੀ ਦਾ, ਜਿਨ੍ਹਾਂ ਵੱਲੋਂ ਵੱਧ ਚੜ੍ਹ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਅਤੇ ਬਹੁਤ ਸਾਰੇ ਬਾਲੀਵੁੱਡ ਕਲਾਕਾਰ ਵੀ ਹਨ ਜੋ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਏ ਨੇ ਤੇ ਕਈਆਂ ਨੇ ਤਾਂ ਅਰਦਾਸਾਂ ਵੀ ਕੀਤੀਆਂ ਨੇ, ਸੁਨੇਹੇ ਭੇਜੇ ਨੇ। ਆਓ ਅਸੀਂ ਵਾਰੀ-ਵਾਰੀ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਕਿ ਕੌਣ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜ੍ਹਾ ਹੈ। ਦੁਨੀਆ ਭਰ ਦੇ ਵਿੱਚ ਨਾਮ ਕਮਾਉਣ ਵਾਲੇ ਪੰਜਾਬੀ ਗਾਇਕ ਤੇ ਐਕਟਰ diljit dosanjh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਅੱਜ ਪੰਜਾਬ ਜਿਹੜੇ ਵੀ ਹਾਲਾਤਾਂ ਦੇ ਵਿੱਚ ਹੈ ਉਸ ਤੋਂ ਉਹ ਉੱਭਰ ਜਾਏਗਾ, ਕਿਉਂਕਿ ਪੰਜਾਬ ਉੱਪਰ ਅਜਿਹਾ ਵਕਤ ਕਈ ਵਾਰ ਆ ਚੁੱਕਿਆ ਹੈ ਅਤੇ ਪੰਜਾਬੀ ਡਿੱਗ ਕੇ ਦੁਬਾਰਾ ਖੜਾ ਹੋਣਾ ਜਾਣਦੇ ਨੇ। ਉਹਨਾਂ ਕਿਹਾ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹਾਂ।
सत श्री अकाल जी। आज की बात मैं हिंदी में करूंगा ताकि बात सब तक पहुंच जाए। पंजाब के हालात बाढ़ की वजह से बहुत ख़राब है। लोगों के घर बह चुके हैं, फसलें तबाह हो चुकी हैं, पशु, गाय, भैंस मर चुके हैं, लोगों की ज़िंदगियां बर्बाद हो गई हैं। पंजाब ज़ख्मी है पर हारा नहीं है। हम पंजाब की गोद से उठे हैं, पंजाब ने हमें गोद लिया है और हमने पंजाब की गोद में ही मरना है। जितने भी पीड़ित परिवार हैं, हम सब उनसे कहना चाहते हैं कि हम उनके साथ हैं। ऐसा नहीं कि राशन पानी दे के ये बात ख़त्म हो जाएगी। जब तक उनकी ज़िंदगियां दोबारा शुरू नहीं हो जाती, हम सब उनके साथ हैं।
diljit dosanjh ਦੀ ਮੈਨੇਜਰ ਸੋਨਾਲੀ ਸਿੰਘ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਖੁਦ ਪਹੁੰਚੀ ਅਤੇ ਉਹਨਾਂ ਨੂੰ ਲੋੜ ਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ।
ਮਾਣ ਕੋਈ ਵਿਰਲਾ ਹੀ ਤੁਰਦਾ ਹੀ, ਹਾਰੀ ਸਾਰੀ ਨਹੀਂ ਤੁਰਦਾ ਕੋਈ। ਜਿੱਦਾਂ ਦਾ ਸਮਾਂ ਹੁਣ ਤਾਂ ਗੁਆਂਢੀ ਨੂੰ ਗੁਆਂਢੀ ਮਾਰ ਲਿਆ। ਧੰਨ ਧੀਏ ਤੇਰਾ ਜਿਗਰਾ, ਰੱਬ ਮੇਰੀ ਉਮਰ ਵੀ ਤੈਨੂੰ ਲਾਏ।
ਨਾ ਨਾ, ਤੁਹਾਨੂੰ ਚੰਗੀ ਸਿਹਤ ਦੇਵੇ ਪਰਮਾਤਮਾ, ਤੁਸੀਂ ਹਮੇਸ਼ਾ ਵਧੀਆ ਰਹੋ, ਖੁਸ਼ ਰਹੋ ਤੇ ਸਿਹਤਮੰਦ ਰਹੋ।
ਰੱਬ ਤੈਨੂੰ ਗਾਂਹ ਸੇਵਾ ਬਖਸ਼ੇ ਤੇ ਮੇਰੀ ਉਮਰ ਵੀ ਤੈਨੂੰ ਧੀਏ ਲਾਏ। ਅਸੀਂ ਹੁਣ ਜੀ ਕੇ ਕੀ ਕਰਨਾ?
gippy grewal ਨੇ ਵੀ ਆਪਣੀ ਟੀਮ ਦੇ ਨਾਲ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ, ਜਿੱਥੇ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕੀਤੀ। ਇਸ ਮੌਕੇ ਦੇ ਉੱਤੇ ਐਸਐਮਟੀਵੀ ਦੇ ਨਾਲ ਗੱਲਬਾਤ ਕਰਦੇ ਹੋਏ gippy grewal ਨੇ ਕਿਹਾ ਕਿ ਪੰਜਾਬੀਆਂ ਨੂੰ ਕਿਸੇ ਤੋਂ ਮੰਗਣ ਦੀ ਆਦਤ ਨਹੀਂ ਹੈ। ਇਸ ਔਖੀ ਘੜੀ ਦੇ ਵਿੱਚ ਵੀ ਜਦੋਂ ਅਸੀਂ ਲੋਕਾਂ ਤੋਂ ਪੁੱਛਦੇ ਹਾਂ ਕਿ ਕੀ ਚਾਹੀਦਾ, ਤਾਂ ਉਹ ਆਖਦੇ ਨੇ ਕਿ ਕੁਝ ਨਹੀਂ ਚਾਹੀਦਾ, ਤੁਸੀਂ ਬੈਠੋ, ਚਾਹ ਪੀਓ। gippy grewal ਨੇ ਕਿਹਾ ਕਿ ਪੰਜਾਬੀਆਂ ਨੂੰ ਸਿਰਫ ਦੇਣਾ ਆਉਂਦਾ, ਉਹ ਮੰਗਦੇ ਨਹੀਂ। ਇਹ ਮਦਦ ਕਰਨ ਵਾਲਿਆਂ ਨੂੰ ਖੁਦ ਅੱਗੇ ਆ ਕੇ ਮਦਦ ਕਰਨੀ ਚਾਹੀਦੀ ਹੈ।
ਬਹੁਤ ਘਰ ਇਦਾਂ ਦੇ ਨੇ, ਜਿਵੇਂ ਹੁਣ ਆਪਣੇ ਕੀ ਆਪਣੇ ਜੀ ਪੰਜਾਬੀਆਂ ਦੇ ਉਹਦੇ ਕਹਿਣ ਨੂੰ ਖੂਨ 'ਚ ਇਹ ਚੀਜ਼ ਆ, ਕਦੇ ਜ਼ਿੰਦਗੀ 'ਚ ਕਦੇ ਕੋਈ ਚੀਜ਼ ਮੰਗੀ ਨਹੀਂ, ਠੀਕ ਆ, ਹਮੇਸ਼ਾ ਦਿੱਤਾ ਹੀ ਆ।
ਨਹੀਂ ਮੰਗੀ।
ਤੇ ਹੁਣ ਜਿਹੜੇ ਬੰਦਿਆਂ ਨੂੰ ਲੋੜ ਵੀ ਐ ਇਸ ਵਕਤ ਨਾ, ਉਹ ਮੰਗ ਨਹੀਂ ਸਕਦੇ, ਉਹਨਾਂ ਨੂੰ ਮੰਗਣਾ ਮ- ਮਤਲਬ ਉਹਨਾਂ ਦੇ ਹੈ ਹੀ ਨਹੀਂ ਅੰਦਰ ਉਹ ਚੀਜ਼। ਸੋ ਆਪਾਂ ਨੂੰ ਆਪ, ਉਹ ਕਹਿੰਦਾ ਅਸੀਂ ਜਾਂਦੇ ਆ ਵੀ ਵੀਰੇ ਕੀ ਲੋੜ ਆ, ਉਹ ਕਹਿੰਦੇ ਕੁਛ ਨਹੀਂ, ਤੁਸੀਂ ਚਾਹ ਪੀਓ ਬੈਠੋ। ਕਹਿੰਦਾ ਆਪਾਂ ਨੂੰ ਆਪ ਸਮਝ ਕੇ ਚੀਜ਼ਾਂ ਕਿ ਯਾਰ ਵਾਕਈ ਇਹਨਾਂ ਨੂੰ ਆਹ ਚੀਜ਼ ਦੀ ਲੋੜ ਆ, ਇਹਨਾਂ ਦਾ ਆਹ ਨੁਕਸਾਨ ਹੋਇਆ, ਇਹ ਆਪਣਾ ਫਰਜ਼ ਬਣਦਾ ਵੀ ਆਪਾਂ ਉਹਨਾਂ ਨੂੰ ਕਹਿ ਕੇ ਆਈਏ ਵੀਰੇ ਤੁਹਾਨੂੰ ਭਾਵੇਂ ਲੋੜ ਹੈ ਵੀ ਨਹੀਂ, ਤੁਸੀਂ ਆਹ ਚੀਜ਼ ਰੱਖੋ, ਹਨਾ, ਵੀ ਕਿਉਂਕਿ ਆਪਾਂ ਨੂੰ ਉਹ ਬੰਦੇ ਖੜੇ ਕਰਨੇ ਪੈਣੇ ਆ, ਕਿਉਂਕਿ ਇਹ ਨਾ ਹੋਵੇ ਕਿ ਯਾਰ ਉਹ ਬੰਦਿਆਂ ਨੇ ਕਦੇ ਜ਼ਿੰਦਗੀ 'ਚ ਇਹ ਚੀਜ਼ ਕੀਤੀ ਨਹੀਂ ਤੇ ਉਹ ਵਿਚਾਰੇ ਦਬ ਜਾਣ, ਰਹਿ ਜਾਣ, ਹਨਾ। ਸੋ ਸਾਨੂੰ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਰਲ ਕੇ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ।
ਪੰਜਾਬੀ ਅਦਾਕਾਰ ਗੁੱਗੂ ਗਿੱਲ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਵੀਡੀਓ ਸੰਦੇਸ਼ ਰਾਹੀਂ ਸਾਰਿਆਂ ਨੂੰ ਅਪੀਲ ਕੀਤੀ ਕਿ ਇਸ ਵੇਲੇ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਪੰਜਾਬ ਦੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਪੰਜਾਬ ਨੇ ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ ਨੇ, ਇਹ ਜੰਗ ਵੀ ਜਿੱਤ ਲਏਗਾ।
ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਆਪਣਿਆਂ ਨਾਲ ਖੜੀਏ। ਆਓ ਸਾਰੇ ਰਲ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਹਨਾਂ ਦਾ ਸਾਥ ਦਈਏ। ਮੈਂ ਇਹ ਨਹੀਂ ਕਹਿੰਦਾ ਕਿ ਲੱਖਾਂ ਰੁਪਈਆ ਲਾ ਦਿਓ, ਪਤਾ ਕਰੋ ਕਿ ਕਿਸ ਤਰ੍ਹਾਂ ਉਹਨਾਂ ਤੱਕ ਕੀ ਚੀਜ਼ ਦੀ ਜ਼ਰੂਰਤ ਹੈ, ਉਹ ਪਹੁੰਚਾਈ ਜਾ ਸਕਦੀ ਹੈ। ਉਹ ਸਾਰੀਆਂ ਚੀਜ਼ਾਂ, ਉਹ ਰਸਦ ਕਿਸੇ ਤੋਂ ਪੁੱਛ ਕੇ, ਕਿਸੇ ਸੰਸਥਾ ਨਾਲ ਮਿਲ ਕੇ ਉਹਨਾਂ ਤੱਕ ਪਹੁੰਚਾਈ ਜਾਵੇ। ਜਿੰਨੇ ਜੋਗੇ ਵੀ ਤੁਸੀਂ ਹੋ, ਬੇਸ਼ੱਕ ਕੋਈ ਹਜ਼ਾਰ, ਕੋਈ ਪੰਜ ਸੌ, ਕੋਈ ਸੌ, ਜਿੰਨੇ ਜੋਗਾ ਕੋਈ ਹੈ ਉਨੀ ਮਦਦ ਕਰੇ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਸਾਡੇ ਬਹੁਤ ਸਾਰੇ ਸੱਜਣ ਲੱਗੇ ਹੋਏ ਨੇ ਉੱਧਰ, ਹੋਰ ਵੀ ਕੋਸ਼ਿਸ਼ ਕਰਾਂਗੇ। ਪੰਜਾਬ ਨੇ ਹਮੇਸ਼ਾ ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਇਹ ਵੀ ਜਿੱਤ ਲੈਣੀ।
ਇਸ ਤੋਂ ਇਲਾਵਾ ਬਾਲੀਵੁੱਡ ਅਦਾਕਾਰ sonu sood ਆਪਣੇ ਪੰਜਾਬੀ ਹੋਣ ਦਾ ਫਰਜ਼ ਅਦਾ ਕਰਦੇ ਹੋਏ ਇਸ ਵੇਲੇ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਏ ਹੋਏ ਨੇ। sonu sood ਅਤੇ ਉਹਨਾਂ ਦੀ ਭੈਣ ਮਾਲਵਿਕਾ ਸੂਦ ਵੱਲੋਂ ਮੋਗੇ ਦੇ ਨਾਲ ਲੱਗਦੇ ਪਿੰਡਾਂ ਤੱਕ ਪਹੁੰਚ ਕੇ ਲੋੜਵੰਦਾਂ ਨੂੰ ਰਾਸ਼ਨ ਅਤੇ ਹੋਰ ਸਮਾਨ ਪਹੁੰਚਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮੈਂ ਅਤੇ ਮੇਰੀ ਭੈਣ ਮਾਲਵਿਕਾ ਅਸੀਂ ਹਮੇਸ਼ਾ ਪੰਜਾਬ ਦੇ ਨਾਲ ਖੜੇ ਰਹਾਂਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਪਸ ਸਾਡੀ ਟੀਮ ਜਿਹੜੀ ਹੈ ਵਾਪਸ ਪਿੰਡਾਂ ਦੇ ਵਿੱਚ ਨੇ, ਜਿਹੜੇ ਹੜ੍ਹ ਪੀੜਿਤ ਪਿੰਡ ਬਹੁਤ ਜ਼ਿਆਦਾ ਨੇ ਉੱਥੇ ਪਹੁੰਚ ਰਹੇ ਨੇ। ਕੱਲ੍ਹ ਅਸੀਂ ਅਹ, ਕੰਬੋ ਕਲਾਂ ਤੇ ਕੰਬੋ ਖੁਰਦ ਧਰਮਕੋਟ ਦੇ ਪਿੰਡਾਂ ਦੇ ਵਿੱਚ ਪਹੁੰਚੇ। ਅੱਜ ਸੰਘੇੜਾ ਦੇ ਵਿੱਚ ਅਹ, ਮੇਰੀ ਸਿਸਟਰ ਮਾਲਵਿਕਾ ਸੂਦ ਆਲਰੇਡੀ ਪਹੁੰਚ ਗਈ ਹੈ। ਕੱਲ੍ਹ ਵੀ ਉੱਥੇ ਹੀ ਸੀ ਉਹ। ਅਹ, ਸਾਰਾ ਦਿਨ ਲੱਗ ਜਾਂਦਾ ਇਹਨਾਂ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਹੋਏ, ਤੇ ਇਸ ਲਈ ਕਈ ਪਿੰਡਾਂ 'ਚ ਪਹੁੰਚਣ ਨੂੰ ਸਾਨੂੰ ਟਾਈਮ ਲੱਗੂਗਾ, ਲੇਕਿਨ ਵਾਅਦਾ ਜ਼ਰੂਰ ਕਰਦੇ ਹਾਂ ਕਿ ਹਰ ਪਿੰਡ 'ਚ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਸਾਰੇ ਸਾਡੇ ਕੰਟੈਕਟਸ ਨੇ ਜਿਹੜੇ ਆਲਰੇਡੀ ਤੁਹਾਡੇ ਨਾਲ ਟੱਚ ਵਿੱਚ ਨੇ ਔਰ ਜਿਨ੍ਹਾਂ ਨਾਲ ਨਾ ਅਸੀਂ ਜੁੜ ਪਾਈਏ, ਪਲੀਜ਼ ਸਾਨੂੰ ਮੈਸੇਜ ਕਰੋ। ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਜਾਂ ਸਾਡੀ ਟੀਮ ਜਾਂ ਮੇਰੀ ਭੈਣ ਮਾਲਵਿਕਾ ਤੁਹਾਡੇ ਤੱਕ ਪਹੁੰਚ ਕੇ ਤੁਹਾਡੀਆਂ ਜਿਹੜੀਆਂ ਤਕਲੀਫਾਂ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਪੂਰਾ। ਪਰ ਇਹੀ ਕਹਾਂਗੇ ਕਿ ਜਿੰਨਾ ਸੱਟ ਵੱਜੀ ਹੈ ਇਹ ਫਲੱਡਸ ਦੇ ਕਾਰਨ, ਥੋੜਾ ਟਾਈਮ ਲੱਗੂਗਾ ਵਾਪਸ ਪੈਰਾਂ ਤੇ ਖੜੇ ਹੋਣ ਨੂੰ, ਲੇਕਿਨ ਅਸੀਂ ਜੁੜੇ ਰਵਾਂਗੇ ਐਂਡ ਤੱਕ, ਭਾਵੇਂ ਇੱਕ ਮਹੀਨਾ, ਦੋ ਮਹੀਨਾ, ਤਿੰਨ ਮਹੀਨੇ, ਜਿੰਨਾ ਵੀ ਸਮਾਂ ਲੱਗੇ, ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਤੁਹਾਡੇ ਨੁਕਸਾਨ ਹੋਏ ਕਿਸ ਤਰ੍ਹਾਂ ਰਲ ਮਿਲ ਕੇ ਅਸੀਂ ਪੂਰੇ ਕਰੀਏ, ਤਾਂ ਕਿ ਵਾਪਸ ਇੱਕ ਮਿਸਾਲ ਕਾਇਮ ਕਰ ਸਕੀਏ ਕਿ ਪੰਜਾਬ ਜਦੋਂ ਵੀ ਜਦੋਂ ਵੀ ਤਕਲੀਫਾਂ ਆਈਆਂ ਤੇ ਸਾਰੇ ਪੰਜਾਬੀ ਭਰਾਵਾਂ ਨੇ ਇਕੱਠੇ ਹੋ ਕੇ ਵਾਪਸ ਨਈ ਜ਼ਿੰਦਗੀਆਂ ਸ਼ੁਰੂ ਕੀਤੀਆਂ। ਪੰਜਾਬ ਦੇ ਨਾਲ sonu sood ਹਮੇਸ਼ਾ ਖੜਾ ਰਹੂਗਾ, ਉਹਦੀ ਭੈਣ ਮਾਲਵਿਕਾ ਸੂਦ ਹਮੇਸ਼ਾ ਖੜੀ ਰਹੂਗੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਲੋ ਮਿਲ ਜੁਲ ਕੇ ਪੰਜਾਬ ਨੂੰ ਵਾਪਸ ਪੈਰਾਂ ਤੇ ਖੜਾ ਕਰੀਏ।
ਇੰਦਰਜੀਤ ਨਿੱਕੂ ਵੀ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰ ਰਹੇ ਨੇ। ਨਿੱਕੂ ਕਹਿੰਦੇ ਨੇ ਕਿ ਜਿੰਨਾ ਵੀ ਪੈਸਾ ਮੈਂ ਕਮਾਇਆ ਮੈਂ ਸਾਰਾ ਲਗਾ ਦਿਆਂਗਾ, ਪੈਸਾ ਤੇ ਮੈਂ ਫੇਰ ਕਮਾ ਲਵਾਂਗਾ, ਇਸ ਵੇਲੇ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਦੀ ਜਾਨ ਬਚਾਉਣਾ।
ਇੱਕ ਪੈਸੇ ਮੈਂ ਕਮਾਏ ਨੇ, ਮੇਰਾ ਦਿਲ ਕਰਦਾ ਮੈਂ ਉਹ ਸਾਰੇ ਪੈਸੇ ਇਹਨਾਂ ਚੀਜ਼ਾਂ 'ਚ ਹੁਣ ਰੂਟੀਨ ਦੇ ਵਿੱਚ ਜਦੋਂ ਅਸੀਂ ਨਿਕਲਣਾ, ਜਿੰਨਾ ਪੈਸਾ ਮੇਰੇ ਕੋਲ ਪਿਆ ਮੈਂ ਸਾਰਾ ਇਹਨਾਂ ਚੀਜ਼ਾਂ ਤੇ ਲਾ ਦੇਣਾ। ਜੇ ਅੱਜ ਲੋਕਾਂ ਦੀਆਂ ਜਾਨਾਂ ਬਚਾ ਲਈਆਂ, ਪਿੰਡਾਂ 'ਚ ਫਿਰ ਖੁਸ਼ਹਾਲੀ ਆ ਗਈ, ਮੈਂ ਤਾਂ ਫਿਰ ਪੈਸੇ ਕਮਾ ਲੂੰਗਾ। ਲੇਕਿਨ ਸਭ ਤੋਂ ਪਹਿਲਾਂ ਜ਼ਰੂਰੀ ਕੀ ਇਹਨਾਂ ਲੋਕਾਂ ਦੀਆਂ ਜਾਨਾਂ ਬਚਾਉਣੀਆਂ। ਪਿੰਡਾਂ 'ਚ ਖੁਸ਼ਹਾਲੀ ਹੋਊਗੀ ਤੇ ਸਾਡੇ ਘਰ ਖੁਸ਼ਹਾਲ ਹੋਣਗੇ।
Tarsem jassar ਵੱਲੋਂ ਵੀ ਆਪਣੇ ਚਾਹਣ ਵਾਲਿਆਂ ਨੂੰ ਪੰਜਾਬ ਦੀ ਮਦਦ ਦੇ ਲਈ ਅਪੀਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਔਖੇ ਸਮੇਂ ਦੀ ਵੀ ਇੱਕ ਚੰਗੀ ਗੱਲ ਹੈ ਕਿ ਇਹ ਸਾਨੂੰ ਹਮੇਸ਼ਾ ਇਕਜੁੱਟ ਹੋਣਾ ਸਿਖਾ ਦਿੰਦਾ ਹੈ। ਇਸ ਦੇ ਨਾਲ ਹੀ ਉਹਨਾਂ ਅਪੀਲ ਕੀਤੀ ਹੈ ਕਿ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਅਸੀਂ ਜੋ ਵੀ ਵਾਅਦੇ ਕਰੀਏ ਉਹਨਾਂ ਨੂੰ ਜ਼ਰੂਰ ਪੂਰਾ ਕਰੀਏ, ਕਿਉਂਕਿ ਇਹ ਮੁਸੀਬਤ ਲੰਬੀ ਚੱਲਣੀ ਹੈ।
ਔਖੇ ਸਮੇਂ ਦੇ ਵਿੱਚ ਵੀ ਇੱਕ ਚੀਜ਼ ਚੰਗੀ ਆ ਵੀ ਇਹ ਹਮੇਸ਼ਾ ਸਾਨੂੰ ਯੂਨਾਈਟ ਕਰਦਾ। ਹਮੇਸ਼ਾ ਜਦੋਂ ਜਦੋਂ ਵੀ ਮਾੜਾ ਸਮਾਂ ਆਇਆ ਤਾਂ ਆਪਾਂ ਇਕੱਠੇ ਹੋਏ ਹਾਂ। ਹਰੇਕ ਬੰਦਾ ਆਪਣੀ ਆਪਣੀ ਜਗ੍ਹਾ ਤੇ ਲੱਗਿਆ ਹੋਇਆ, ਪਰ ਇੱਕ ਨਿੱਕੀ ਜਿਹੀ ਬੇਨਤੀ ਇਹ ਆ ਵੀ ਜੋ ਆਪਾਂ ਕਈ ਵਾਰ ਆਪਾਂ ਜਜ਼ਬਾਤੀ ਹੋ ਕੇ ਜੋ ਗੱਲਾਂ ਆਪਾਂ ਅੱਜ ਕਹਿੰਦੇ ਆ ਜਾਂ ਕਮਿਟ ਕਰਦੇ ਆ, ਕੱਲ੍ਹ ਨੂੰ ਕਈ ਵਾਰ ਸਮਾਂ ਲੰਘੇ ਤੋਂ ਬਾਅਦ ਆਪਾਂ ਨੂੰ ਕਈ ਚੀਜ਼ਾਂ ਵਿਸਰ ਜਾਂਦੀਆਂ। ਸੋ ਕਿਰਪਾ ਕਰਕੇ ਸਾਰਿਆਂ ਨੇ ਆਪਣੇ ਆਪਣੇ ਵੱਲੋਂ ਜੋ ਜੋ ਸਮਝਿਆ, ਜੋ ਜੋ ਸੋਚਿਆ, ਉਹਨੂੰ ਆਪਾਂ ਪੂਰੇ ਪਾਉਣਾ ਅਖੀਰ ਤੱਕ, ਕਿਉਂਕਿ ਇਹ ਚੀਜ਼ ਲੰਬੀ ਚੱਲਣੀ ਆ।
ਉਧਰ ਗਾਇਕ mankirat aulakh ਨੇ ਜਿਨ੍ਹਾਂ ਲੋਕਾਂ ਦੇ ਹੜ੍ਹਾਂ ਦੇ ਕਾਰਨ ਘਰ ਰੁੜ ਚੁੱਕੇ ਨੇ ਉਹਨਾਂ ਦੀ ਮਦਦ ਦੇ ਲਈ ਪੰਜ ਕਰੋੜ ਦੀ ਸੇਵਾ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਇਹਨਾਂ ਪੈਸਿਆਂ ਦੇ ਨਾਲ ਅਸੀਂ ਲੋੜਵੰਦਾਂ ਨੂੰ ਘਰ ਬਣਾ ਕੇ ਦੇਵਾਂਗੇ। ਇਸ ਦੇ ਨਾਲ ਹੀ ਉਹਨਾਂ ਹੋਰ ਵੀਰਾਂ ਭੈਣਾਂ ਨੂੰ ਵੀ ਮਦਦ ਕਰਨ ਦੇ ਲਈ ਅਪੀਲ ਕੀਤੀ ਹੈ।
ਹੜ੍ਹ ਦੇ ਵਿੱਚ ਪੰਜ ਕਰੋੜ ਰੁਪਇਆ ਡੋਨੇਟ ਕਰ ਰਹੇ ਆ ਆਪਦੇ ਵੱਲੋਂ, ਠੀਕ ਆ। ਪੰਜ ਕਰੋੜ ਦੇ ਵਿੱਚ ਅਸੀਂ ਲੋੜਵੰਦ ਲੋਕਾਂ ਦੇ ਜਿਨ੍ਹਾਂ ਦੇ ਘਰ ਟੁੱਟੇ ਆ, ਅਸੀਂ ਦੋ ਕਮਰੇ, ਇੱਕ ਵਾਸ਼ਰੂਮ, ਇੱਕ ਕਿਚਨ ਦੀ ਸੇਵਾ, ਠੀਕ ਆ, ਅਸੀਂ ਕਰ ਰਹੇ ਆ। ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜੇ ਆ, ਠੀਕ ਆ। ਸਾਨੂੰ ਅੱਜ ਅਸੀਂ ਜਿੱਥੇ ਵੀ ਆ, ਸਾਨੂੰ ਪੰਜਾਬ ਦੇ ਲੋਕਾਂ ਨੇ, ਠੀਕ ਆ, ਇੰਨਾ ਪਿਆਰ ਕਰਕੇ, ਠੀਕ ਆ, ਸਾਨੂੰ ਬਣਾਇਆ ਹੈ, ਸਾਨੂੰ ਇੰਨੀ ਇੱਜ਼ਤ, ਇੰਨਾ ਮਾਣ ਬਖਸ਼ਿਆ।
ਇਸ ਤੋਂ ਇਲਾਵਾ ਪ੍ਰੀਤ ਟਰੈਕਟਰ ਵਾਲਿਆਂ ਨੇ ਵੀ ਮਦਦ ਦੇ ਲਈ ਹੱਥ ਅੱਗੇ ਵਧਾਇਆ ਅਤੇ ਉਹਨਾਂ ਐਲਾਨ ਕੀਤਾ ਹੈ ਕਿ ਜਿਨ੍ਹਾਂ ਵੀ ਕਿਸਾਨਾਂ ਦੇ ਟਰੈਕਟਰ ਹੜ੍ਹਾਂ ਦੇ ਕਾਰਨ ਖਰਾਬ ਹੋ ਗਏ ਨੇ ਉਹਨਾਂ ਦੇ ਸਰਵਿਸ ਸਟੇਸ਼ਨਾਂ ਦੇ ਉੱਪਰ ਜਾ ਕੇ ਆਪਣੇ ਟਰੈਕਟਰਾਂ ਦੀ ਸਰਵਿਸ ਮੁਫਤ ਦੇ ਵਿੱਚ ਕਰਵਾ ਸਕਦੇ ਨੇ। ਇਸ ਦੇ ਲਈ mankirat aulakh ਅਤੇ ਐਮੀ ਵਿਰਕ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਵੀਡੀਓ ਸਾਂਝੀ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ।
Because ਇੱਕ ਛੋਟਾ ਜਿਹਾ ਇਨੀਸ਼ੀਏਟਿਵ ਅਸੀਂ ਸੱਜਣੋਂ ਕਰਨ ਲੱਗੇ ਹਾਂ। ਅਸੀਂ ਇੱਕ ਦੋ ਦਿਨਾਂ ਤੋਂ ਇੱਕ ਦੋ ਦਿਨਾਂ ਤੋਂ ਡਿਸਕਸ਼ਨ ਕਰਦੇ ਪਏ ਸੀਗੇ ਵੀ ਕੀ ਕੀਤਾ ਜਾਵੇ। ਸੋ ਪ੍ਰੀਤ ਟਰੈਕਟਰਸ ਵੱਲੋਂ ਜੀ ਧਾਰੀਵਾਲ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦੇ ਉੱਥੇ ਡੀਲਰਸ਼ਿਪਸ ਨੇ। ਆ ਨੀਚੇ ਨਾਮ ਵੀ ਚੱਲਦਾ ਹੋਊਗਾ ਤੇ ਉਹਨਾਂ ਦੇ ਫੋਨ ਨੰਬਰ ਵੀ ਨੇ, ਤੇ ਉਸ ਡੀਲਰਸ਼ਿਪ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਹੜ੍ਹਾਂ ਦੇ ਵਿੱਚ ਜਿੰਨੇ ਵੀ ਟਰੈਕਟਰ ਹੈਲਪ ਕਰਦੇ ਪਏ ਨੇ ਜਾਂ ਵੈਸੇ ਵੀ ਹੜ੍ਹਾਂ ਦੀ ਮਾਰ 'ਚ ਆ ਕੇ ਕੋਈ ਟਰੈਕਟਰ ਖਰਾਬ ਹੋਇਆ, ਕਿਸੇ ਵੀ ਬ੍ਰਾਂਡ ਦਾ ਹੋਵੇ, ਤੁਸੀਂ ਉਹ ਟਰੈਕਟਰ ਇਹਨਾਂ ਦੀ ਡੀਲਰਸ਼ਿਪ ਤੇ ਲੈ ਕੇ ਜਾ ਸਕਦੇ ਹੋ ਤੇ ਉੱਥੇ ਜਿਹੜੀ ਸਰਵਿਸ ਹੈ ਉਹਦੀ ਮੁਫਤ ਕੀਤੀ ਜਾਊਗੀ।
ਪੰਜਾਬੀ ਗਾਇਕ resham singh anmol ਵੀ ਲਗਾਤਾਰ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਕਰ ਰਹੇ ਨੇ। resham singh anmol ਦੀ ਇਹ ਵੀਡੀਓ ਦੇਖ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ।
ਇਹ ਦਵਾਈ ਚਾਹੀਦੀ? ਹੱਥ ਨਾ ਜੋੜੋ ਤੁਸੀਂ, ਹੱਥ ਨਾ ਜੋੜੋ ਪਲੀਜ਼, ਠੀਕ ਹੈ? ਘਬਰਾਓ ਨਾ ਤੁਸੀਂ, ਆ ਗਏ ਆਪਾਂ, ਘਬਰਾਉਣਾ ਨਹੀਂ। ਮੈਡੀਸਨ ਚਾਹੀਦੀ ਤੁਹਾਨੂੰ? ਦਵਾਈ ਚਾਹੀਦੀ ਹੈ? ਦਰਦ ਹੈ ਇੱਥੇ?
ਇਸ ਤੋਂ ਇਲਾਵਾ ਗਾਇਕ ਸ਼ੈਰੀ ਮਾਨ ਵੱਲੋਂ ਵੀ ਸਾਰਿਆਂ ਨੂੰ ਇਸ ਵੇਲੇ ਪੰਜਾਬ ਦੀ ਮਦਦ ਦੇ ਲਈ ਅਪੀਲ ਕੀਤੀ ਗਈ ਹੈ।
ਮੈਂ ਤੇ ਮੇਰੇ ਜਿੰਨੇ ਵੀ ਜਾਣਕਾਰ ਜਾਂ ਜਿੰਨਾ ਵੀ ਸਾਡਾ ਇੱਥੇ ਸਰਕਲ ਹੈ, ਅਸੀਂ ਹਰ ਤਰੀਕੇ ਦੀ ਕੋਸ਼ਿਸ਼ ਤੇ ਹਰ ਤਰੀਕੇ ਦੀ ਮਦਦ ਕਰ ਰਹੇ ਹਾਂ ਤੇ ਕੁਝ ਇੱਕ ਸੰਸਥਾਵਾਂ ਨੂੰ ਵੀ ਅਸੀਂ ਸੰਪਰਕ ਕੀਤਾ ਤੇ ਜਿੰਨਾ ਹੋ ਸਕੇ ਤੁਸੀਂ ਜਿੱਥੇ ਜਿੱਥੇ ਬੈਠੇ ਮੇਰਾ ਮੈਸੇਜ ਸੁਣ ਰਹੇ ਹੋ, ਆਓ ਆਪਾਂ ਪੰਜਾਬ ਦੇ ਨਾਲ ਖੜੀਏ, ਕਿਉਂਕਿ ਪੰਜਾਬ ਹਮੇਸ਼ਾ ਸਾਡਾ, ਚਾਹੇ ਅਸੀਂ ਦੂਰ ਹਾਂ ਚਾਹੇ ਨੇੜੇ ਹਾਂ। ਤੇ ਅੱਜ ਵੀ ਪੰਜਾਬ ਦੇ ਨਾਲ ਹਾਂ, ਪਹਿਲਾਂ ਵੀ ਸੀ ਤੇ ਹਮੇਸ਼ਾ ਰਵਾਂਗੇ।
ਬਾਲੀਵੁੱਡ ਅਦਾਕਾਰ ਰਜ਼ਾ ਮੁਰਾਦ ਨੇ ਸੋਸ਼ਲ ਮੀਡੀਆ ਉੱਪਰ ਵੀਡੀਓ ਪਾਈ ਅਤੇ ਪੰਜਾਬੀਆਂ ਦੇ ਬੁਲੰਦ ਹੌਸਲੇ ਦੀ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ, ਜ਼ਿਕਰ ਕੀਤਾ ਕਿ ਪੰਜਾਬ ਜਿਹੜਾ ਹੈ ਉਹ ਬਾਕੀ ਸਟੇਟਾਂ ਦੇ ਲਈ ਹਮੇਸ਼ਾ ਮਦਦ ਦੇ ਲਈ ਅੱਗੇ ਖੜਦਾ ਹੈ, ਪਰ ਇਸ ਵਾਰ ਜਦੋਂ ਪੰਜਾਬ ਨੂੰ ਲੋੜ ਪਈ ਹੈ ਤਾਂ ਕੋਈ ਅੱਗੇ ਨਹੀਂ ਆ ਰਿਹਾ। ਇਸ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਬੁਲੰਦ ਹੌਸਲੇ ਦੀ ਤਾਰੀਫ ਕੀਤੀ ਹੈ।
आदाब, नमस्कार, सत श्री अकाल। मैं आपका दोस्त रजा मुराद आपसे मुखातिब हूं। इतिहास गवाह है कि दुनिया में किसी भी कोने में कोई मुसीबत, कोई तबाही, कोई मुश्किल आती है तो सबसे पहले पंजाबी खड़ा होकर उनकी सहायता करता है। वो भारत का कोई कोना हो या वो दुनिया का कोई कोना हो, सबसे पहले पंजाबी पहुंचता है वहां मुसीबत ज़दा लोगों की मदद करने के लिए। आज पंजाब में एक आजमाइश की घड़ी आई है, बाढ़ आई है, जिससे लोग बहुत परेशान हैं, घर बह गए हैं, मवेशी बह गए हैं, लेकिन पंजाबी जो है वो डटा हुआ है। हो सकता है कि इस वक्त उसके पास खाने के लिए कम हो, लेकिन उसका हौसला जो है वो कम नहीं हुआ है। और एक मिसाल है, हिम्मत मर्दां मदद खुदा।
जिस इंसान में हिम्मत होती है, खुदा भी उसकी मदद करता है। तो ये एक आजमाइश की घड़ी है पंजाबियों, ये आएगी और चली जाएगी, लेकिन तुम डटे रहना। तुमने तो दुनिया की मदद की है और आज अगर तुम पर ऐसा वक्त आया है तो तुम कहां पीछे रहोगे।
ਬਾਲੀਵੁੱਡ ਤੇ ਪੰਜਾਬੀ ਫਿਲਮਾਂ ਦੇ ਵਿੱਚ ਦਿਖਾਈ ਦੇਣ ਵਾਲੇ ਪੁਨੀਤ ਇੱਸਰ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਵੀਡੀਓ ਸੰਦੇਸ਼ ਰਾਹੀਂ ਪੰਜਾਬ ਲਈ ਮਦਦ ਦੀ ਅਪੀਲ ਕੀਤੀ ਗਈ।
ਸਤਿ ਸ੍ਰੀ ਅਕਾਲ। ਮੈਂ ਪੁਨੀਤ ਇੱਸਰ ਇਸ ਔਖੀ ਘੜੀ ਵਿੱਚ ਪੰਜਾਬ ਦੇ ਕਿਸਾਨਾਂ ਅਤੇ ਲੋਕਾਂ ਨਾਲ ਖੜਾ ਹਾਂ, ਜੋ ਬੜੀ ਵੱਡੀ ਆਪਦਾ ਦਾ ਸਾਹਮਣਾ ਕਰ ਰਹੇ ਨੇ। ਪੰਜਾਬ 'ਚ ਹੋਏ ਹੜ੍ਹਾਂ ਨੇ ਸਾਡੇ ਕਿਸਾਨਾਂ ਦਾ, ਸਾਡੀਆਂ ਫਸਲਾਂ ਦਾ, ਸਾਡੇ ਲੋਕਾਂ ਦਾ ਤੇ ਜਾਨ ਮਾਲ ਦਾ ਕਾਫੀ ਨੁਕਸਾਨ ਕੀਤਾ ਹੈ। ਮੈਂ ਹਰ ਪੰਜਾਬੀ ਦੇ ਦੁੱਖ ਵਿੱਚ ਸ਼ਰੀਕ ਹਾਂ ਤੇ ਉਹਨਾਂ ਦੀ ਮਦਦ ਲਈ ਤਿਆਰ ਹਾਂ। ਨਾਲੇ ਮੈਂ ਪੰਜਾਬੀ ਸਿਨੇਮਾ ਅਤੇ ਹਿੰਦੀ ਫਿਲਮ ਇੰਡਸਟਰੀ ਦੇ ਸਮੁੱਚੇ ਪਰਿਵਾਰ ਨੂੰ ਬੇਨਤੀ ਕਰਦਾ ਹਾਂ ਕਿ ਆਓ ਅਸੀਂ ਸਾਰੇ ਰਲ ਕੇ ਇਸ ਔਖੀ ਘੜੀ 'ਚ ਨਾਲ ਖੜੇ ਰਹੀਏ ਤੇ ਰਾਹਤ ਦੇ ਕੰਮ ਲਈ ਇਕਜੁੱਟ ਹੋਕਰ ਇੱਕ ਸਾਂਝਾ ਮੋਰਚਾ ਲਾਈਏ। ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।
ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪੰਜਾਬੀ ਕਲਾਕਾਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਏ ਨੇ, ਜਿਨ੍ਹਾਂ ਦੇ ਵਿੱਚ ਜਾਰਡਨ ਸੰਧੂ, ਕੁਲਵਿੰਦਰ ਬਿੱਲਾ, ਰਣਜੀਤ ਬਾਵਾ, ਰਵਿੰਦਰ ਗਰੇਵਾਲ, ਪ੍ਰਿੰਸ ਕਮਲਜੀਤ ਸਿੰਘ ਅਤੇ ਕਈ ਹੋਰ ਨਾਮ ਸ਼ਾਮਲ ਨੇ। ਅਸੀਂ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕਰਨੀ ਚਾਹਾਂਗੇ ਕਿ ਆਓ ਇਕੱਠੇ ਹੋ ਕੇ ਪੰਜਾਬ ਨੂੰ ਫੇਰ ਤੋਂ ਹਰਿਆ ਭਰਿਆ ਖੁਸ਼ਹਾਲ ਪੰਜਾਬ ਬਣਾਉਣ ਦੇ ਵਿੱਚ ਯੋਗਦਾਨ ਪਾਈਏ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸਾਂਝੀ ਕਰਨਾ ਤਾਂ ਕਿ ਹੜ੍ਹ ਪੀੜਤਾਂ ਨੂੰ ਹੌਸਲਾ ਮਿਲ ਸਕੇ ਅਤੇ ਉਸ ਦੇ ਨਾਲ-ਨਾਲ ਜਿਹੜੇ ਲੋਕ ਮਦਦ ਕਰਨਾ ਚਾਹੁੰਦੇ ਹਨ ਉਹ ਵੀ ਅੱਗੇ ਆ ਸਕਣ। Bureau report, Hamdard T V.